ਜ਼ਮੀਨ ਜਾਇਦਾਦ ਤੋਂ ਅਠਾਈਆਂ ਸਾਲਾਂ 'ਚ ਜਾਂ ਵੀਹਾਂ ਸਾਲਾਂ 'ਚ ਨਹੀਂ ਬਣਾਉਂਦੇ, ਤੇ ਇੱਕ ਐਮ ਐਲ ਏ ਪੰਜ ਸਾਲ ਦੇ ਵਿੱਚ ਮੇਰੇ ਖਿਆਲ ਦਸ ਵੀਹ ਗੁਣਾ ਜ਼ਿਆਦਾ ਉਹਨਾਂ ਤੋਂ ਜ਼ਿਆਦਾ ਬਣਦਾ।
ਬਿਲਕੁਲ ਜੀ, ਸ਼ੇਖੂ ਸਾਹਿਬ।
ਅਮੀਰਾਂ ਦੇ ਉਹ ਸਾਰੇ ਲੋਕ ਇਹਨਾਂ ਨਾਲ ਜਾਂਦੇ।
ਬਿਲਕੁਲ ਜੀ।
ਅਮੀਰਾਂ ਦੀਆਂ ਜ਼ਰੂਰਤਾਂ ਹੋਰ ਹੁੰਦੀਆਂ, ਗਰੀਬਾਂ ਦੀਆਂ ਜ਼ਰੂਰਤਾਂ ਹੋਰ ਹੁੰਦੀਆਂ।
ਹੋਰ ਹੁੰਦੀ।
ਉਹ ਆਪੋ ਆਪਣੀ ਜ਼ਰੂਰਤ ਦੇ ਮੁਤਾਬਕ ਉਹਨਾਂ ਨਾਲ ਜੁੜ ਜਾਂਦੇ।
ਬਿਲਕੁਲ ਜੀ।
ਜਦ ਜੁੜ ਜਾਂਦੇ ਆ ਤੇ ਛੇ ਮਹੀਨਿਆਂ ਬਾਅਦ ਉਹ ਕਹਿੰਦੇ, ਓਏ ਜਿੱਥੋਂ ਤੱਕ ਵੀ ਹੋ ਸਕੇ ਇਹਨਾਂ ਨੂੰ ਭਾਵੇਂ ਘੱਟ ਪੈਸੇ ਤੇ ਨੌਕਰੀ ਦਿੱਤੀ ਜਾਵੇ। ਹਰ ਇੱਕ ਬੰਦੇ ਨੂੰ, ਹਰ ਇੱਕ ਜਿਹੜਾ ਸਟੂਡੈਂਟ ਵਾ, ਉਹਨੂੰ ਪੜ੍ਹੇ ਲਿਖੇ ਬੱਚੇ ਨੂੰ ਉਹਦੀ ਪੜ੍ਹਾਈ ਦੇ ਮੁਤਾਬਕ, ਉਹਦੀ ਡਿਗਰੀ ਦੇ ਹਿਸਾਬ ਨਾਲ ਉਹਨੂੰ ਨੌਕਰੀ ਮਿਲਣੀ ਚਾਹੀਦੀ, ਜਿਵੇਂ ਬਾਹਰਲੇ ਦੇਸ਼ਾਂ ਦੇ। ਪਰਿਵਾਰ ਦੇ ਵਿੱਚ ਸਾਰਿਆਂ ਨੂੰ ਇਹੋ ਸਮ- ਸੋਚ ਸਮਝਾਉਂਦੇ ਆ ਕਿ ਜਿੰਨੀ ਛੇਤੀ ਹੋ ਸਕਦਾ ਤੁਸੀਂ ਪੰਜਾਬ ਛੱਡ ਦਿਓ, ਨਹੀਂ ਤੇ ਸਾਡੇ ਵਾਂਗੂ ਉੱਥੇ ਰੁਲਦੇ ਰਹੋ।
ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਇਕ ਖਾਸ ਮੁਲਾਕਾਤ ਲੈ ਕੇ, ਅਤੇ ਸਾਡੇ ਨਾਲ ਇਸ ਵਾਰ ਮੌਜੂਦ ਹਨ ਉੱਘੇ ਸਮਾਜ ਸੇਵੀ ਮਾਸਟਰ ਬਲਵਿੰਦਰ ਸਿੰਘ ਜੀ। ਉਹਨਾਂ ਨਾਲ ਅਸੀਂ ਅੱਜ ਗੱਲਬਾਤ ਕਰਾਂਗੇ ਅੱਜ ਦੇ ਹਾਲਾਤਾਂ ਸੰਬੰਧੀ ਅਤੇ ਲੋਕ ਚੋਣਾਂ ਦੇ ਸੰਬੰਧ ਵਿੱਚ। ਸਤਿ ਸ਼੍ਰੀ ਅਕਾਲ ਬਲਵਿੰਦਰ ਭਾਜੀ। ਹੋਰ ਮਾਸਟਰ ਸਾਹਿਬ, ਸਭ ਠੀਕ ਠਾਕ ਜੀ?
ਬਹੁਤ
ਮਾਸਟਰ ਜੀ, ਅੱਜ ਕੱਲ੍ਹ ਜਿਹੜਾ ਲੋਕ ਸਭਾ ਚੋਣਾਂ ਦੇ ਸੰਬੰਧ ਵਿੱਚ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ।
ਹਾਂਜੀ।
ਲੋਕ ਚੋਣਾਂ ਜਿਹੜੀਆਂ ਨੇ ਸ਼ਿਖਰਾਂ ਤੇ ਜਾ ਰਹੀਆਂ ਨੇ, ਇਹਦੇ ਬਾਰੇ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ।
ਹਾਂਜੀ।
ਕਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਨੇ ਲੋਕ ਚੋਣਾਂ ਦੇ ਸੰਬੰਧ ਦੀ?
ਹਾਲਾਤ ਤੇ ਇੱਦਾਂ ਦੇ ਚੱਲ ਰਹੇ ਕਿ ਸਭ ਤੋਂ ਵੱਡੀ ਗੱਲ ਤੇ ਇਹ ਹੈ ਕਿ ਜਿਹੜੇ ਬੰਦੇ ਇੱਕ ਪਾਰਟੀ ਛੱਡ ਕੇ, ਇੱਕ ਦਲ ਛੱਡ ਕੇ ਦੂਸਰੀ ਦਲ ਵਿੱਚ ਵੜ ਜਾਣਾ। ਹਾਲਾਤ ਤਾਂ ਪਹਿਲਾਂ ਤਾਂ ਇਹੋ ਕਹੂੰਗਾ ਕਿ ਦਲ ਬਦਲੀ ਹਾਲਾਤ ਚੱਲ ਰਹੇ।
ਹਾਲਾਤ ਚੱਲ ਰਹੇ ਨੇ।
ਉਹਦੇ ਨਾਲ ਇਹ ਹੈ ਕਿ ਜੋ ਵੀ ਅੱਜ ਤੱਕ ਸੋਚਿਆ ਕਿ ਕੋਈ, ਜੇ ਕਹਿ ਲਈਏ ਕਿ ਜੋ ਵੀ ਕੋਈ ਮੰਤਰੀ ਜਾਂ ਐਮ ਐਲ ਏ ਬਣਦਾ ਜਾਂ ਉਹਦੀ ਸਿਰਫ ਸੋਚ ਇੱਦਾਂ ਦੀ ਨਹੀਂ ਹੈਗੀ ਕਿ ਮੈਂ ਇੱਕ ਸਮਾਜ ਸੇਵੀ ਬਣਾ। ਉਹਦੀ ਸੋਚ ਬਸ ਇੱਥੋਂ ਤੱਕ ਹੀ ਰਹਿ ਗਈ ਹੈ ਕਿ ਮੈਂ ਮੇਰੇ ਕੋਲ ਗੱਡੀਆਂ ਹੋਣ, ਮੇਰੇ ਕੋਲ ਫੋਰਸ ਹੋਵੇ ਬਹੁਤ ਜ਼ਿਆਦਾ, ਮੇਰੇ ਬਾਡੀਗਾਰਡ ਹੋਣ, ਅੱਗੇ ਪਿੱਛੇ ਭੱਜੀ ਜਾਣ, ਪੈਸਾ ਬਹੁਤ ਜ਼ਿਆਦਾ ਹੋਵੇ।
ਹੂੰ।
ਕਿਉਂਕਿ ਪਹਿਲਾਂ ਜਿਹੜੇ ਲੋਕ ਕਰਦੇ ਸੀਗੇ ਸੇਵਾ ਤੇ ਚੋਣ ਲੜਦੇ ਸੀ ਜਾਂ ਪਾਰਟੀਆਂ ਦੇ ਵਿੱਚ ਰਹਿੰਦੇ ਸੀ, ਬੜੀ ਬੜੀ ਮਿਹਨਤ ਕਰਦੇ ਸੀ, ਉਹ ਲੋਕਾਂ ਵਾਸਤੇ ਕਰਦੇ ਸੀ ਕਿ ਆਪਾਂ ਆਪਣੇ ਦੇਸ਼ ਨੂੰ ਵਧੀਆ ਕਰਨਾ, ਆਪਣੇ ਜ਼ਿਲ੍ਹੇ ਨੂੰ ਵਧੀਆ ਕਰਨਾ, ਆਪਣੇ ਸੂਬੇ ਨੂੰ ਵਧੀਆ ਕਰਨਾ ਤੇ ਆਪਾਂ ਇਹਦੇ ਵਾਸਤੇ ਤਨ ਤਨ ਧਨ ਨਾਲ ਬਹੁਤ ਜ਼ਿਆਦਾ ਸੇਵਾ ਕਰਨੀ।
ਬਿਲਕੁਲ ਜੀ।
ਪਰ ਅੱਜ ਕੱਲ੍ਹ ਉਹ ਤੇ ਗੱਲ ਦੇਖੀ ਨਹੀਂ ਤੁਸੀਂ।
ਬਿਲਕੁਲ ਜੀ।
ਤੁਸੀਂ ਬਹੁਤ ਜ਼ਿਆਦਾ ਵੇਖੇ ਹੋਣੇ ਆ ਜਿਹੜੇ ਐਮ ਐਲ ਏ ਬਣਨ ਤੋਂ ਪਹਿਲਾਂ ਉਹਨਾਂ ਕੋਲ ਕੁਛ ਵੀ ਨਹੀਂ ਹੁੰਦਾ, ਤੇ ਥੋੜ੍ਹੀ ਕੁ ਦੇਰ ਬਾਅਦ ਉਹ ਚਾਰ ਚਾਰ ਗੱਡੀਆਂ, ਚਾਰ ਚਾਰ ਕੋਠੀਆਂ, ਚਾਰ ਚਾਰ ਉਹਨਾਂ ਦੇ ਬੰਗਲੇ ਬਣ ਜਾਂਦੇ।
ਹਾਂਜੀ। ਬਿਲਕੁਲ। ਬਿਲਕੁਲ।
ਉਹ ਕਿੱਥੋਂ ਆ ਜਾਂਦੇ? ਮੈਂ ਕਈ ਵਾਰੀ ਇਹ ਸੋਚਿਆ ਕਿ ਇੱਕ ਅੱਜ ਦੇ ਯੁੱਗ 'ਚ ਦੋ ਮੀਆਂ ਬੀਬੀ ਨੌਕਰੀ ਕਰਦੇ, ਤੇ ਮੀਆਂ ਬੀਬੀ ਨੌਕਰੀ ਕਰਦੇ ਤੇ ਸਕੇਲ ਦੇ ਹਿਸਾਬ ਨਾਲ ਉਹਨਾਂ ਦੀ ਢਾਈ ਕੁ ਲੱਖ ਰੁਪਈਆ ਤਨਖਾਹ ਬਣਦੀ।
ਬਿਲਕੁਲ।
ਇੱਕ ਐਮ ਐਲ ਏ ਬਣਦਾ ਤੇ ਉਹਦੀ ਵੀ ਢਾਈ ਲੱਖ, ਸਵਾ ਦੋ ਲੱਖ ਦੀ ਹੁੰਦੀ।
ਨੀਅਰ ਅਬਾਊਟ ਹੁੰਦੀ ਹੈ।
ਜਿਹੜਾ ਇੱਕ ਢਾਈ ਲੱਖ ਲੈ ਕੇ ਦੋਵੇਂ ਜੀ ਉਨੀ ਜਾਇਦਾਦ ਤੋਂ ਅਠਾਈਆਂ ਸਾਲਾਂ 'ਚ ਜਾਂ ਵੀਹਾਂ ਸਾਲਾਂ 'ਚ ਦੀ ਬਣਾਉਂਦੇ, ਤੇ ਇੱਕ ਐਮ ਐਲ ਏ ਪੰਜ ਸਾਲ ਦੇ ਵਿੱਚ ਮੇਰੇ ਖਿਆਲ ਦਸ ਵੀਹ ਗੁਣਾ ਜ਼ਿਆਦਾ ਉਹਨਾਂ ਤੋਂ ਜ਼ਿਆਦਾ ਬਣਾਉਂਦਾ।
ਬਿਲਕੁਲ ਜੀ। ਸ਼ੇਖੋਂ ਸਾਹਿਬ, ਇਹ ਤੁਸੀਂ ਪੰਜ ਸਾਲ ਦਾ ਜਿਹੜਾ ਵਕਫਾ ਜਿਹੜਾ ਦੂਰ ਲੈ ਗਏ, ਇਹ ਇੱਕ ਸਾਲ ਦੇ ਵਿੱਚ ਹੀ ਇੰਨਾ ਕੁਛ ਬਣਾ ਜਾਂਦੇ ਆ।
ਨਹੀਂ, ਪੰਜ ਸਾਲ ਦਾ ਇੱਕ ਸਾਲ 'ਚ ਤਾਂ ਬਣਾ ਤੇ ਜਾਂਦੇ, ਪੰਜ ਸਾਲ ਦਾ ਤੇ ਮੈਂ ਇਹ ਕਰਕੇ ਕਿਹਾ ਵੀ ਬਹੁਤ ਜ਼ਿਆਦਾ ਕੁਛ ਬਣਾ ਲੈਂਦੇ ਆ।
ਇਹ ਟਾਰਗੇਟ ਆ। ਬਿਲਕੁਲ।
ਇੱਕ ਬੰਦਾ ਇੱਕ ਰੁਪਈਆਂ 'ਚ ਹੁੰਦਾ ਜਾਂ ਲੱਖਾਂ 'ਚ ਹੁੰਦਾ ਜਾਂ ਹਜ਼ਾਰਾਂ 'ਚ ਹੁੰਦਾ, ਤੇ ਫਿਰ ਅਰਬਾਂ 'ਚ ਹੋ ਜਾਂਦਾ, ਕਰੋੜਾਂ 'ਚ ਹੋ ਜਾਂਦਾ। ਇਹ ਨਹੀਂ ਅਜੇ ਤੱਕ ਸਮਝ ਲੱਗੀ, ਨਾ ਲੋਕਾਂ ਨੂੰ ਲੱਗੀ
ਬਿਲਕੁਲ ਜੀ।
ਤੇ ਨਾ ਸਮਾਜ ਨੂੰ ਲੱਗੀ।
ਬਿਲਕੁਲ ਜੀ। ਸ਼ੇਖੋਂ ਸਾਹਿਬ, ਐਰਕਾਂ ਇਹ ਜਿਹੜੀ ਲੋਕ ਸਭਾ ਦੀ ਚੋਣ ਚੱਲ ਰਹੀ ਆ, ਪਹਿਲੀ ਵਾਰ ਇੱਕ ਵੇਖਣ ਵਿੱਚ ਆਇਆ ਕਿ ਇੱਕ ਬਹੁਤ ਸਾਰੇ ਕਾਂਗਰਸੀ ਜਿਹੜੇ ਲੀਡਰ ਹੈ ਜਾਂ ਕਾਂਗਰਸੀ ਐਮ ਐਲ ਏ ਆ, ਉਹ ਵੀਰਾਂ ਘੱਤ ਕੇ ਭਾਜਪਾ 'ਚ ਜਾ ਰਹੇ ਆ।
ਹਾਂਜੀ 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 ਹਾਂਜੀ।
ਇਹਦੇ ਪਿੱਛੇ ਕੀ ਹੈ ਜੀ?
ਇਹਦੇ ਪਿੱਛੇ ਕੁਝ ਰਾਜ ਇਹੋ ਜਿਹੇ ਵੀ ਹੈਗੇ ਕਿ ਜਿਹੜੇ ਆਪਾਂ ਕਲੀਅਰ ਨਹੀਂ ਕਰ ਸਕਦੇ, ਕਿਉਂਕਿ ਲੋਕਤੰਤਰ ਰਾਜ ਹੈ। ਫਿਰ ਜੇ ਉਹਨਾਂ ਨੂੰ ਡਰ ਲੱਗਦਾ ਤੇ ਸਾਨੂੰ ਵੀ ਡਰ ਲੱਗਦਾ
ਬਿਲਕੁਲ ਜੀ, ਬਿਲਕੁਲ।
ਵੀ ਭਾਜਪਾ ਕੋਲੋਂ ਜਿਹੜੇ ਡਰਦੇ ਗਏ ਜਾਂ ਕਿੱਦਾਂ ਗਏ, ਕਹਿਣ ਦਾ ਭਾਵ, ਤੇ ਫਿਰ ਸਾਨੂੰ ਵੀ ਡਰ ਲੱਗਦਾ ਵੀ ਉਹ ਬੜੀ ਤਗੜੀ ਪਾਰਟੀ ਆ, ਅਸੀਂ ਵੀ ਕੋਈ ਇਹੋ ਜਿਹਾ ਲਫ਼ਜ਼ ਨਾ ਬੋਲ ਸਕੀਏ, ਕੋਈ ਸਾਡੀ ਮੰਜੀ ਠੋਕ ਦੇਣ।
ਬਿਲਕੁਲ ਜੀ।
ਠੀਕ ਨਹੀਂ?
ਹੂੰ, ਸਹੀ ਗੱਲ ਜੀ।
ਇਹਦੇ ਬਾਰੇ ਅਸੀਂ ਕਹਿ ਨਹੀਂ ਸਕਦੇ, ਪਰ ਪਤਾ ਤੁਹਾਨੂੰ ਵੀ ਆ, ਪਤਾ ਲੋਕਾਂ ਨੂੰ ਵੀ ਆ, ਪਤਾ ਸਾਨੂੰ ਵੀ ਆ, ਤੇ ਜਿਹੜੇ ਗਏ ਉਹਨਾਂ ਨੂੰ ਵੀ ਪਤਾ, ਤੇ ਜਿਨ੍ਹਾਂ ਦੇ ਕੋਲ ਗਏ ਪਤਾ ਉਹਨਾਂ ਨੂੰ ਵੀ ਵੀ ਇਹ ਕਿਉਂ ਆਏ ਆ ਤੇ ਕਾਹਦੇ ਕਰਕੇ ਆਏ ਆ ਤੇ ਬੁਲਾਏ ਕਿਉਂ ਗਏ ਆ।
ਹੂੰ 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 ਪਤਾ ਹੈ। ਸ਼ੇਖੋਂ ਸਾਹਿਬ, ਤੁਹਾਡੀ ਉਮਰ ਦੇ ਐਕਸਪੀਰੀਅੰਸ ਦੇ ਤਜਰਬੇ ਮੁਤਾਬਕ ਮੈਂ ਕਹਿਣ ਲੱਗਾ ਕਿ ਜਿਸ ਤਰ੍ਹਾਂ ਹੁਣ ਵੀਰਾਂ ਘੱਤ ਕੇ ਲੋਕ ਸਭਾ ਚੋਣਾਂ 'ਚ ਜਾ ਰਹੇ ਨੇ ਭਾਜਪਾ 'ਚ, ਕਿ ਅਗਲੀਆਂ ਵਿਧਾਨ ਸਭਾ ਚੋਣਾਂ ਵਿੱਚ ਇਹ ਫਿਰ ਵਾਪਸ ਵਾਪਸ
ਹਾਂਜੀ। ਹੂੰ ਵਾਪਸ ਉਹ ਜਿੱਦਾਂ ਇੱਥੇ ਨਹੀਂ ਆਉਂਦੇ ਹੁੰਦੇ ਪੰਛੀ ਇੱਧਰਲੇ ਪਾਣੀਪਤ, ਸੋਨੀਪਤ ਆੜਾ, ਹਰੀਕੇ ਪੱਤਨ, ਸੌਰੀ ਹਰੀਕੇ ਪੱਤਨ, ਜਿੱਦਾਂ ਪੰਛੀ ਨਹੀਂ ਆਉਂਦੇ ਉੱਦਾਂ ਹੀ ਫੇਰ ਆ ਜਾਂਦੇ ਆ ਆਪਣੀਆਂ ਪਾਰਟੀਆਂ।
ਹਰੀਕੇ ਪੱਤਨ 'ਚ, ਹਾਂ। ਹੂੰ
ਪਤਾ ਨਹੀਂ ਇਹਨਾਂ ਦੀ ਕੋਈ ਵਿਚਲੀ ਗੰਢ ਧੁੱਪ ਹੁੰਦੀ ਆ ਵੀ ਤੁਸੀਂ ਹੁਣ ਉੱਧਰ ਚਲ ਜਾਓ, ਫਿਰ ਜਦੋਂ ਆਪਣਾ ਟਾਈਮ ਹੋਊਗਾ ਫਿਰ ਆ ਜਾਇਓ। ਤੇ ਇੱਦਾਂ ਹੀ ਇੱਦਾਂ ਹੀ ਕਰਦੇ ਆ ਮਤਲਬ। ਪਰ ਸਾਰੇ ਲੋਕ ਤੁਸੀਂ ਦੇਖਿਆ ਹੀ ਆ, ਪਹਿਲਾਂ ਉੱਧਰ ਹੁੰਦੇ ਆ ਜਦ ਇਲੈਕਸ਼ਨ ਆਉਂਦੀ ਆ, ਫਿਰ ਘੁੰਮ ਘੁਮਾ ਕੇ ਫਿਰ ਉੱਥੇ ਆ ਜਾਂਦੇ।
ਦਲ ਬਦਲੂ ਹੁੰਦੇ ਹਨਾ।
ਗੱਲ ਬਦਲੂ ਕਹਿ ਸਕਦੇ ਹਾਂ ਆਪਾਂ ਇਹਨਾਂ ਨੂੰ, ਪਰ ਇੱਦਾਂ ਨਹੀਂ ਚਾਹੀਦਾ। ਮਤਲਬ ਕਿ ਲੋਕਾਂ ਦੇ ਨਾਲ ਅੱਜ ਤੁਸੀਂ ਕਿਸੇ ਪਾਰਟੀ ਦੇ ਵਿੱਚ ਵਾ ਤੇ ਲੋਕਾਂ ਨੂੰ ਕਹਿ ਰਹੇ ਆ ਕਿ ਤੁਸੀਂ ਇਹਨੂੰ ਵੋਟ ਪਾਓ, ਇਹ ਪਾਰਟੀ ਬਹੁਤ ਵਧੀਆ ਹੈ। ਲੋਕ ਭੋਲੇ ਲੋਕ ਆ, ਜੁੜ ਜਾਂਦੇ ਆ ਵਿਚਾਰੇ ਕਿ ਚਲੋ ਕੋਈ ਗੱਲ ਨਹੀਂ, ਸਾਡਾ ਨੇਤਾ ਜੀ ਕਹਿ ਰਿਹਾ, ਸਾਡੇ ਕੰਮ ਹੁੰਦਾ ਗਰੀਬਾਂ ਦੇ ਜਾਂ ਅਮੀਰਾਂ ਦੇ, ਤੇ ਸਾਰੇ ਲੋਕ ਇਹਨਾਂ ਨਾਲ ਜੁੜਦੇ ਆ।
ਬਿਲਕੁਲ। ਬਿਲਕੁਲ ਜੀ।
ਅਮੀਰਾਂ ਦੀਆਂ ਜ਼ਰੂਰਤਾਂ ਹੋਰ ਹੁੰਦੀਆਂ, ਗਰੀਬਾਂ ਦੀਆਂ ਜ਼ਰੂਰਤਾਂ ਹੋਰ ਹੁੰਦੀਆਂ।
ਹੋਰ ਹੁੰਦੀ ਹੈ।
ਉਹ ਆਪੋ ਆਪਣੀ ਜ਼ਰੂਰਤ ਦੇ ਮੁਤਾਬਕ ਉਹਨਾਂ ਨਾਲ ਜੁੜ ਜਾਂਦੇ ਆ।
ਬਿਲਕੁਲ ਜੀ।
ਜਦ ਜੁੜ ਜਾਂਦੇ ਆ ਤੇ ਛੇ ਮਹੀਨਿਆਂ ਬਾਅਦ ਉਹ ਕਹਿੰਦੇ ਓਏ ਉਹਨੂੰ ਛੱਡੋ ਪਾਰਟੀ ਨੂੰ, ਆਪਾਂ ਹੁਣ ਇਸ ਪਾਰਟੀ ਚੱਲੇ, ਤੁਸੀਂ ਹੁਣ ਇੱਧਰ ਜਾਓ। ਇੱਥੋਂ ਤੱਕ ਕਿ ਜਸਵਿੰਦਰ ਸਿੰਘ ਜੀ ਇਹ ਨਹੀਂ ਪਤਾ ਲੱਗਦਾ ਵੋਟਰ ਨੂੰ ਕਿ ਯਾਰ ਅਸੀਂ ਕੀ ਕਰੀਏ।
ਹਾਂਜੀ, ਬਿਲਕੁਲ ਸਹੀ ਗੱਲ ਹੈ।
ਕਿ ਸ਼ਾਮ ਨੂੰ ਤੇ ਬੰਦਾ ਹੁੰਦਾ ਵਾ ਇੱਕ ਪਾਰਟੀ 'ਚ ਤੇ ਸਵੇਰੇ ਚੱਲ ਜਾਂਦਾ ਦੂਜੀ ਪਾਰਟੀ 'ਚ, ਉਹਨੂੰ ਇਹ ਨਹੀਂ ਪਤਾ ਲੱਗਦਾ ਅਸੀਂ ਕੀ ਕਰੀਏ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਇਹ।
ਹਾਂ, ਵੋਟਰ ਤੇ ਖੁਦ ਕਨਫਿਊਜ਼ ਹੈ, ਪਰੇਸ਼ਾਨ ਆ ਵੀ ਅਸੀਂ ਅੱਜ ਉਹਨਾਂ ਦੇ ਪਿੰਡਾਂ ਵਿੱਚ ਤੁਸੀਂ ਵੇਖਿਆ ਕਿ ਜਿਹੜੀ ਪਾਰਟੀ ਦੇ ਵਿੱਚ ਬੰਦਾ ਕੰਮ ਕਰਦਾ ਤੇ ਦੂਜੀ ਪਾਰਟੀਆਂ ਨਾਲ ਵੱਢ ਟੁੱਕ ਹੁੰਦੀ ਹੁੰਦੀ, ਸਰਪੰਚੀਆਂ ਤੋਂ ਜਾਂ ਕਿੱਦਾਂ ਤੋਂ, ਐਮ ਐਲ ਏ ਤੋਂ।
ਬਿਲਕੁਲ।
ਉਹ ਜਦ ਉਹਦਾ ਮੰਤਰੀ ਬਦਲ ਜਾਂਦਾ, ਅਗਲੇ ਦਿਨ ਉਹ ਕਿਹਦੇ ਨਾਲ ਲੜਾਈ ਕਰੂਗਾ?
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ।
ਉਹ ਕੀ ਕਰੂਗਾ ਅਗਲੇ ਦਿਨ, ਕੀ ਕੀ ਮੁੱਦਾ ਲੈ ਕੇ ਜਾਊਗਾ? ਉਹ ਕਹੇਗਾ ਤੂੰ ਤਾਂ ਕੱਲ੍ਹ ਉਹਨਾਂ ਦੇ ਪੱਲੇ ਲੜ ਰਿਹਾ, ਅੱਜ ਤੂੰ ਫਿਰ ਸਾਡੇ ਵਾਲੀ ਪਾਰਟੀ 'ਚ ਆ ਗਿਆ।
ਬਿਲਕੁਲ ਜੀ। ਮਾਸਟਰ ਜੀ, ਅਹ ਜਿਸ ਤਰ੍ਹਾਂ ਕਿ ਤੁਸੀਂ ਹੁਣੇ ਦੱਸਿਆ ਵੀ ਜਿਹੜੇ ਪਾਰਟੀਆਂ ਛੱਡ ਕੇ ਜਾ ਰਹੇ ਨੇ, ਜਿਹੜੇ ਲੀਡਰਾਂ ਲਈ ਇੱਕ ਹੀ ਜਿਹੜੀ ਪਾਰਟੀ ਇੱਕ ਮਾਂ ਹੁੰਦੀ ਹੈ, ਮਾਂ ਦੇ ਬਰਾਬਰ ਹੁੰਦੀ ਹੈ, ਹਨਾ, ਕਿ ਮਾਂ ਨੂੰ ਛੱਡ ਕੇ ਬੰਦਾ ਜਿਹਦੇ ਤੋਂ ਅਸਮਾਨ ਤੱਕ ਪਹੁੰਚਿਆ ਹੁੰਦਾ, ਉਹਨੂੰ ਛੱਡ ਕੇ ਜਾਣ ਨੂੰ ਕਿਸ ਤਰ੍ਹਾਂ ਇਹਨਾਂ ਦਾ ਦਿਲ ਕਰਦਾ ਹੈ?
ਇਹ ਇੱਕ ਬੜੀ ਦੁਖਾਂਤ ਵਾਲੀ ਗੱਲ ਹੈ ਕਿ ਇਹ ਬੜੀ ਵੱਡੀ ਤੁਸੀਂ ਗੱਲ ਕਹੀ ਹੈ ਤੇ ਬੜੀ ਵੱਡੀ ਸੋਚ ਵਾਲੀ ਗੱਲ ਕੀਤੀ ਕਿ ਜਿਹੜਾ ਇੱਕ ਬੰਦਾ ਅੱਜ ਇੱਕ ਆਪਣੀ ਪਾਰਟੀ ਨੂੰ ਮਾਂ ਕਹਿ ਰਿਹਾ, ਕਹਿੰਦਾ ਕਿ ਮੇਰੀ ਮਾਂ ਪਾਰਟੀ।
ਬਿਲਕੁਲ। ਹਾਂ।
ਔਰ ਮੈਂ ਇੱਥੋਂ ਤੱਕ ਵੇਖਿਆ, ਇਹੋ ਜਿਹੇ ਨੇਤਾ ਵੇਖੇ ਕਿ ਜਿਹੜੇ ਬਿਲਕੁਲ ਜ਼ੀਰੋ ਲੈਵਲ ਤੇ ਸੀ, ਉਹਨਾਂ ਨੂੰ ਪਾਰਟੀ ਨੇ ਇੱਥੋਂ ਤੱਕ ਅਹੁਦਿਆਂ ਤੇ ਚੁੱਕਿਆ, ਇੰਨਾ ਮਾਨ ਸਨਮਾਨ ਦਿੱਤਾ, ਇੰਨਾ ਕੁਛ ਦਿੱਤਾ ਕਿ ਉਹਨਾਂ ਦੀ ਜ਼ਿੰਦਗੀ ਸਵਰ ਗਈ, ਸਵਰਗਾਂ 'ਚ ਚਲ ਗਏ, ਕੁਲਾਂ ਤਰ ਗਈਆਂ।
ਹਾਂਜੀ। ਕੁਲਾਂ ਤਰ ਗਈਆਂ ਉਹਨਾਂ ਦੀਆਂ।
ਅੱਜ ਉਸੇ ਪਾਰਟੀ ਨੂੰ ਅਗਲੇ ਦਿਨ ਉਹ ਕਹਿੰਦਾ ਕਿ ਇਹ ਪਾਰਟੀ ਬੜੀ ਮਾੜੀ।
ਬੜੀ।
ਮਤਲਬ ਮੈਂ ਕਹਿੰਦਾ ਕਿ ਉਹ ਬੰਦੇ ਕਿਸੇ ਦੇ ਵੀ ਨਹੀਂ ਹੈ ਮਿੱਤਰ, ਨਾ ਰੱਬ ਦੇ, ਨਾ ਇਨਸਾਨਾਂ ਦੇ, ਨਾ ਪਾਰਟੀਆਂ ਦੇ, ਕਿਸੇ ਦੇ। ਇਹ ਮੈਂ ਤਾਂ ਕਹੂੰਗਾ ਇਹ ਸਾਡੇ ਦੇਸ਼ ਵਾਸਤੇ ਜਾਂ ਦੁਖਾਂਤ ਹੀ ਆ ਮੈਂ ਤਾਂ।
ਜ਼ਮੀਰਾਂ ਖਤਮ। ਬਿਲਕੁਲ ਜੀ, ਬਿਲਕੁਲ।
ਤੇ ਇੰਨੇ ਦੁੱਖ ਵਾਲੀ ਗੱਲ ਆ ਕਿ ਇਹਨੂੰ ਬਿਆਨ ਵੀ ਨਹੀਂ ਕੀਤਾ ਜਾਂਦਾ ਵੀ ਇਹ ਲੋਕ ਕਰਦੇ ਕੀ ਆ।
ਕਰਦੇ, ਬਿਲਕੁਲ ਸਹੀ ਹੈ।
ਵੀ ਜਿਹੜੀ ਪਾਰਟੀ 'ਚ ਗਏ ਆ, ਇੱਥੇ ਥੋੜ੍ਹੀ ਗੱਲ ਹੁੰਦੀ ਵੀ ਇੱਕ ਪਾਰਟੀ ਦੇ ਵਿੱਚ ਗਏ ਆ ਤੇ ਉਹਨਾਂ ਨੇ ਤੁਹਾਨੂੰ ਅੱਜ ਟਿਕਟ ਨਹੀਂ ਦਿੱਤੀ।
ਤੇ ਤੁਸੀਂ ਪਾਰਟੀ ਛੱਡ।
ਹਾਂ ਅੱਛਾ,
ਉਹ ਪਾਰਟੀ ਟਿਕਟ ਲੜਨੀ ਥੋੜ੍ਹੀ ਹੁੰਦੀ ਆ, ਪਾਰਟੀ ਸੇਵਾ ਕਰਨੀ ਹੁੰਦੀ ਆ।
ਬਿਲਕੁਲ।
ਜੇ ਸਾਰੇ ਬ੍ਰਿਗੇਡੀਅਰ ਬਣ ਜਾਣ ਤੇ ਫਿਰ ਜੰਗ ਕੌਣ ਲੜੂਗਾ?
ਹਾਂ, ਸਹੀ ਗੱਲ ਹੈ ਜੀ।
ਫੌਜੀ ਵੀ ਤੇ ਚਾਹੀਦੇ ਨਾ, ਸਿਪਾਹੀ ਵੀ ਤੇ ਚਾਹੀਦੇ।
ਸਿਪਾਹੀ ਵੀ ਚਾਹੀਦੀ।
ਤੇ ਹਰ ਇੱਕ ਬੰਦੇ ਨੂੰ ਇੱਕ ਸਿਪਾਹੀ ਬਣ ਕੇ ਰਹਿਣਾ ਚਾਹੀਦਾ ਪਾਰਟੀ ਦੇ। ਅਸੀਂ ਦੇਸ਼ ਦੀ, ਆਪਣੀ ਪਾਰਟੀ ਦੀ, ਇੱਕ ਦੇਸ਼ ਦੀ ਸੇਵਾ ਕਰਨੀ, ਆਪਣੇ ਸੂਬੇ ਦੀ ਸੇਵਾ ਕਰਨੀ, ਆਪਣੇ ਜ਼ਿਲ੍ਹੇ ਦੀ, ਸਮਾਜ ਦੀ ਸੇਵਾ ਕਰਨੀ। ਇਹ ਥੋੜ੍ਹਾ ਹੁੰਦਾ ਕਿ ਅੱਜ ਮੈਨੂੰ ਪਾਰਟੀ ਨੇ ਆਹ ਨਹੀਂ ਦਿੱਤਾ, ਚੱਕੋ ਟਿੰਡ ਕੁੜੀ ਤੇ ਦੂਜੇ ਬੰਨੇ ਨੂੰ।
ਬਿਲਕੁਲ ਜੀ। ਹਾਂ,
ਇਹ ਸੇਵਾ ਥੋੜ੍ਹੀ ਹੋਈ, ਇਹ ਸ਼ੋਹਰਤ ਹੋ ਗਈ ਨਾ ਕਿ ਜੇ ਉਹਨਾਂ ਨੇ ਸਾਨੂੰ ਨਹੀਂ ਦਿੱਤੀ ਤੇ ਆਪਾਂ ਦੂਜੇ ਕੋਲ ਲੈ ਲੈਂਦੇ, ਦੂਜਿਆਂ ਨੇ ਦਿੱਤੀ ਨਹੀਂ ਤੇ ਤੀਜੇ ਕੋਲ।
ਬਿਲਕੁਲ।
ਇਹ ਤੇ ਪੈਕੇਜ ਵਾ, ਜਿਵੇਂ ਕਿ ਇੱਕ ਕੰਪਨੀ ਦਿੰਦੀ ਹੈ ਤੁਹਾਨੂੰ ਅੱਜ ਚਾਲੀ ਹਜ਼ਾਰ ਦਾ ਪੈਕੇਜ ਤੇ ਦੂਜੀ ਕਹਿੰਦੀ ਸਾਡੇ ਵਾਲਾ ਦਾ ਤੇ ਪੰਜਾਹ ਹਜ਼ਾਰ ਲਾ, ਉਹ ਪੈਕੇਜ ਤੇ ਕੰਮ ਚੱਲੀ ਜਾਂਦਾ ਬਸ, ਹੋਰ ਕੋਈ ਗੱਲ ਨਹੀਂ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹੁਣ ਬਿਲਕੁਲ ਜੀ, ਆਹ ਕਾਂਗਰਸੀ ਦਾ ਪੈਕੇਜ ਤੇ ਕੰਮ ਚੱਲ ਗਿਆ ਐਤਕਾਂ।
ਨਹੀਂ, ਕਾਂਗਰਸ ਹੋਈ ਜਾਂ ਕੋਈ ਵੀ ਹੋਈ, ਸਾਰਿਆਂ ਦੀ ਗੱਲ ਕਰਾਂਗੇ ਆਪਾਂ, ਕਿਸੇ ਤੇ ਇਹ ਨਹੀਂ ਗੱਲ ਕਰਦੇ ਕਿ ਆਹ ਪਾਰਟੀ ਮਾੜੀ ਆ, ਆਹ ਚੰਗੀ ਆ।
ਕੋਈ ਵੀ ਅੱਜ ਦਲ ਬਦਲੀ ਜਿਹੜੇ। ਬਿਲਕੁਲ
ਅੱਜ ਕੱਲ੍ਹ ਕੋਈ ਵੀ ਨਹੀਂ ਚੰਗੀ ਹੈ, ਸਾਰੀਆਂ ਇੱਕੋ ਜਿਹੀਆਂ।
ਬਿਲਕੁਲ ਜੀ,
ਕਿਸੇ ਪਾਰਟੀ ਨੂੰ ਚੰਗੀ ਕਹਿ ਨਹੀਂ ਸਕਦੇ, ਕੋਈ ਵੀ ਨਹੀਂ ਚੰਗੀ, ਸਾਰਿਆਂ ਦਾ ਇਹੋ ਹਾਲ। ਇੱਕ ਚੰਗੀ ਹੋਵੇ ਤੇ ਆਪਾਂ ਕਿਸੇ ਤੇ ਇਹ ਤੇ ਮੁੱਦਾ ਰੱਖੀਏ ਵੀ ਯਾਰ ਉਹ ਪਾਰਟੀ ਬੜੀ ਵਧੀਆ। ਹੁਣ ਕਿਹੜੀ ਪਾਰਟੀ ਨੂੰ ਕਹੀਏ ਉਹ ਪਾਰਟੀ ਬੜੀ ਵਧੀਆ? ਪਾਰਟੀਆਂ ਤਾਂ ਸਾਰੀਆਂ ਇੱਕੋ ਜਿਹੀਆਂ।
ਬਿਲਕੁਲ ਜੀ। ਹੁਣ ਸ਼ੇਖੋਂ ਸਾਹਿਬ, ਇੱਕ ਅਖੀਰ ਤੇ ਇੱਕ ਹੋਰ ਗੱਲ ਕਰ ਰਹੇ ਹਾਂ, ਜਿਸ ਤਰ੍ਹਾਂ ਪੰਜਾਬ ਲੋਕਾਂ ਨੇ ਐਰਕਾਂ ਬੜਾ ਆਮ ਆਦਮੀ ਪਾਰਟੀ ਨੂੰ ਸਾਥ ਦਿੱਤਾ ਆ, ਕਾਂਗਰਸ ਪਾਰਟੀ ਨੂੰ ਵੀ ਖੁੰਝੇ ਲਾ ਕੇ, ਅਕਾਲੀ ਦਲ ਨੂੰ ਖੁੰਝੇ ਲਾ ਕੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਵੀ ਕੀ ਨਸ਼ਾ ਖਤਮ ਹੋ ਜਾਏਗਾ, ਹਨਾ?
ਹੂੰ ਹੂੰ
ਇਹ ਇਹਦੇ ਸੰਬੰਧ ਕੁਛ।
ਇਹਦੇ ਸੰਬੰਧ 'ਚ ਇੱਕੋ ਹੀ ਗੱਲ ਆ ਕਿ ਜਦੋਂ ਵੀ ਇੱਕ ਬੰਦਾ ਕਿਸੇ ਚੀਜ਼ ਦੀ ਘਾਟ ਹੁੰਦੀ ਨਾ ਹਰ ਇੱਕ ਇਨਸਾਨ ਨੂੰ, ਤੇ ਉਹ ਘਾਟ ਪੂਰੀ ਕਰਨ ਵਾਸਤੇ ਦਲ ਬਲ ਦਲ ਦਰ ਬਦਰ ਜਾਂਦਾ।
ਹਾਂਜੀ,
ਦਲ ਬਦਲ ਨਹੀਂ ਮੈਂ ਕਹਿ ਗਿਆ, ਦਰ ਬਦਰ ਜਾਂਦਾ।
ਦਰ ਬਿਲਕੁਲ
ਤੇ ਉਸੇ ਤਰ੍ਹਾਂ ਨਾਲ ਲੋਕਾਂ ਨੇ ਸੋਚਿਆ ਵੀ ਕਿਸੇ ਤਰ੍ਹਾਂ ਸਾਡਾ ਤੇ ਝੋਲੀ ਭਰ ਜੂਗੀ। ਤੇ ਪਰ ਮੈਂ ਇਹ ਵੀ ਗੱਲ ਕਹੂੰਗਾ ਕਿ ਕਈ ਵਾਰੀ ਕੁਝ ਗੱਲਾਂ ਪਾਰਟੀਆਂ ਦੇ ਵੱਸ ਦੀਆਂ ਨਹੀਂ ਹੁੰਦੀਆਂ। ਇਹ ਮੈਂ ਸਾਰੀਆਂ ਪਾਰਟੀਆਂ ਦੀ ਗੱਲ ਕਰਦਾ, ਮੈਂ ਗੱਲ ਕਰਦਾ ਕਿ ਸਮਾਜਿਕ ਤੌਰ ਤੇ ਗੱਲ ਕਰਦਾ ਕਿ ਇਹ ਪਾਰਟੀਆਂ ਦੇ ਕਈ ਵੱਸਾਂ ਵੱਸ ਦੀਆਂ ਗੱਲਾਂ ਨਹੀਂ ਹੁੰਦੀਆਂ।
ਬਿਲਕੁਲ। ਹੂੰ
ਉਹ ਕੀ ਹੁੰਦੀਆਂ ਕਿ ਜਦੋਂ ਪਾਰਟੀ ਨੇ ਬਣਨਾ ਹੁੰਦਾ, ਜਿਵੇਂ ਕਿ ਆਪਾਂ ਪਿੰਡ 'ਚ ਸਰਪੰਚ ਬਣਨੇ, ਤੁਸੀਂ ਪਿੰਡ 'ਚ ਰਹਿੰਦੇ, ਅਸੀਂ ਪਿੰਡਾਂ ਤੋਂ ਆਏ ਹਾਂ, ਤੇ ਅਸੀਂ ਕਿੰਨੇ ਲਾਰੇ ਲਾਉਂਦੇ, ਮੈਂ ਆਹ ਵੀ ਗਲੀਆਂ ਬਣਾ ਦੂੰ, ਇੱਥੇ ਆਹ ਕਰ ਦੂੰ, ਮੈਂ ਇੱਥੇ ਉਹ ਕਰ ਦੂੰ, ਬੜਾ ਕੁਝ ਟੂਟੀਆਂ ਲਾ ਦੂੰ, ਮਤਲਬ ਕਿ ਇੱਥੋਂ ਤੱਕ ਕਿ ਕੁੱਤੀਆਂ ਘੀਰੇ ਵਿੱਚ ਰੱਖ
ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂ, ਤੇ ਆਲੀਸ਼ਾਨ ਪਿੰਡ ਬਣਾ, ਬਿਲਕੁਲ।
ਪੰਜਾਬੀ ਦੇ ਵਿੱਚ। ਬਾਅਦ 'ਚ ਕੀ ਹੁੰਦਾ ਕਿ ਜਦੋਂ ਉਤਲੀਆਂ ਸਰਕਾਰਾਂ ਜਾਂ ਉਹਨਾਂ ਦਾ ਲਾਣਾ ਬਾਣਾ ਉਹਨੂੰ ਸਾਥ ਨਹੀਂ ਦਿੰਦਾ, ਉਹ ਬੰਦੇ ਦੇ ਵੱਸ ਦੀ ਗੱਲ ਨਹੀਂ।
ਹੂੰ
ਜਿਵੇਂ ਕਿ ਆਪਾਂ ਹੁਣ ਵਾਲੀ ਪਾਰਟੀ ਨੂੰ ਕਹਿ ਦਈਏ ਜਾਂ ਇਸ ਤੋਂ ਪਹਿਲੀ ਪਾਰਟੀ ਨੂੰ ਕਹਿ ਦਈਏ ਜਾਂ ਉਸ ਤੋਂ ਪਹਿਲੀ ਪਾਰਟੀ ਨੂੰ ਕਹਿ ਦਈਏ, ਤੇ ਇਹ ਇਹ ਗੱਲ ਇੰਨੀ ਸੌਖੀ ਨਹੀਂ ਗੀ। ਸਿਰਫ ਅਸੀਂ ਜਿਹੜੇ ਲੋਕ ਆ ਨਾ, ਅਸੀਂ ਮਗਰ ਲੱਗਦੇ ਹਾਂ ਆਪਣੇ ਫਾਇਦੇ ਵਾਸਤੇ, ਪਾਰਟੀਆਂ ਦਾ ਵੀ ਕੋਈ ਕਸੂਰ ਨਹੀਂ।
ਹੂੰ।
ਜੇ ਸਾਰਾ ਕਸੂਰ ਆਪਾਂ ਪਾਰਟੀਆਂ ਦਾ ਹੀ ਕੱਢੀ ਜਾਈਏ, ਉਹਨਾਂ ਦਾ ਕੋਈ ਕਸੂਰ ਨਹੀਂ ਹੈ, ਇਹ ਸਾਡਾ ਵੀ ਕਸੂਰ ਹੈਗਾ ਕਿ ਅਸੀਂ ਮਗਰ ਲੱਗ ਕੇ ਲੱਗਦੇ ਕਦ ਨਹੀਂ ਆਪਣੇ ਫਾਇਦੇ ਵਾਸਤੇ।
ਬਿਲਕੁਲ। ਬਿਲਕੁਲ ਜੀ।
ਹੁਣ ਸ਼ਰਾਬੀ ਹੈ ਇੱਕ, ਉਹਨੇ ਉਹ ਬੋਤਲਾਂ ਪੀਣੀਆਂ ਸ਼ਰਾਬ ਦੀਆਂ, ਜਿਹੜੀ ਮਰਜ਼ੀ ਜਿੱਤ ਕੇ ਪਾਰਟੀ ਉਹਨੂੰ ਰੱਖੀ,
ਹੂੰ, ਬਿਲਕੁਲ ਜੀ।
ਉਹ ਤੇ ਇਲੈਕਸ਼ਨ ਭਾਲਦਾ ਕਿ ਜਦ ਵੀ ਕਿਤੇ ਆਵੇ ਤੇ ਆਪਣੇ ਨਜ਼ਾਰੇ ਤੇ। ਉਹ ਲੋਕ ਸੋਚਦੇ ਵੀ ਇਲੈਕਸ਼ਨ ਆਈ ਹੈ, ਪਤਾ ਨਹੀਂ ਕੀ ਹੋ ਜਾਣਾ, ਇਹਨਾਂ ਨੇ ਕੀ ਕਰ ਦੇਣਾ।
ਬਿਲਕੁਲ ਜੀ। ਹੂੰ। ਹੂੰ।
ਕਰਨਾ ਕਰਾਉਣਾ ਵੀਰੇ ਕੱਖ ਨਹੀਂ ਕਹਿੰਦੇ, ਆਪਣੀ ਕਮਾ ਕੇ ਖਾਣੀ ਪੈਂਦੀ।
ਬਿਲਕੁਲ ਜੀ। ਇਹ ਮਾਸਟਰ ਜੀ, ਇੱਕ ਅਖੀਰ ਤੇ ਹੁਣ ਨੌਜਵਾਨ ਪੀੜ੍ਹੀ ਦੇ ਸੰਬੰਧ ਵਿੱਚ ਗੱਲ ਕਰਾਂਗੇ ਅਸੀਂ ਕਿ ਜਿਹੜੀ ਵੀਰਾਂ ਕੱਟ ਕੇ ਬਾਹਰ ਜਾ ਰਹੀ ਜਾ ਰਹੀ ਆ, ਇਹਦੇ ਸੰਬੰਧ 'ਚ ਕਦੋਂ ਤੱਕ ਰੋਕ ਲੱਗ ਸਕਦੀ ਹੈ, ਕਿਸ ਤਰ੍ਹਾਂ ਰੋ- ਲੋਕ ਰੋਕ ਲੱਗੂਗੀ ਜੀ?
ਇਹਦੀ ਇਹਦੀ ਰੋਕ ਨਹੀਂ ਲੱਗ ਸਕਦੀ। ਇਹਦਾ ਕਾਰਨ ਇਹ ਹੈ ਕਿ ਇੱਥੇ ਕੁਛ ਦਿੱਕਤ ਨਹੀਂ ਕਿਸੇ
ਹੂੰ।
ਨੌਕਰੀ ਲੈਣੀ ਹੈ ਤੇ ਨੌਕਰੀ ਲੈਣ ਵਾਸਤੇ ਇੰਨੇ ਇੰਨੇ ਪੜ੍ਹੇ ਲਿਖੇ ਬੱਚੇ ਧੱਕੇ ਖਾਂਦੇ ਫਿਰਦੇ ਆ। ਕਈ ਲੋਕ ਵੱਤੋਂ ਹੀ ਲੰਘ ਗਏ, ਯਾਨੀ ਕਿ ਉਹਨਾਂ ਦੀ ਨੌਕਰੀ ਦਾ ਸਮਾਂ ਹੀ ਲੰਘ ਗਿਆ, ਓਵਰੇਜ ਹੋ ਗਿਆ, ਯਾਨੀ ਕਿ ਤਰੀਕਾ ਹੀ ਬਦਲ ਗਿਆ ਦਾ।
ਹੂੰ। ਸਮਝ ਨਾ ਜੀ। ਜੀ ਬਿਲਕੁਲ ਜੀ।
ਉਹ ਬੰਦੇ ਜਿਹੜੇ ਆ ਗਾਂਹ ਆਪਣੇ ਬੱਚਿਆਂ ਨੂੰ ਜਾਂ ਆਪਣੇ ਪਰਿਵਾਰ ਦੇ ਵਿੱਚ ਸਾਰਿਆਂ ਨੂੰ ਇਹੋ ਸਮ ਸੋਚ ਸਮਝਾਉਂਦੇ ਆ ਕਿ ਜਿੰਨੀ ਛੇਤੀ ਹੋ ਸਕਦਾ ਤੁਸੀਂ ਪੰਜਾਬ ਛੱਡੋ, ਨਹੀਂ ਤੇ ਸਾਡੇ ਵਾਂਗੂ ਇੱਥੇ ਰੁਲਦੇ ਰਹੋ। ਜਿਨ੍ਹਾਂ ਨੇ ਆਪਾਂ ਨੇ ਦੁੱਖ ਭੋਗਿਆ, ਉਹ ਗਾਂਹ ਆਪਣੀ ਔਲਾਦ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਇਹੀ ਸਿੱਖਿਆ ਦਿੰਦੇ ਆ ਕਿ ਨੌਕਰੀ ਇੱਥੇ ਪੰਜਾਬ 'ਚ ਮਿਲਣੀ ਬੜੀ ਔਖੀ ਹੈ।
ਬਿਲਕੁਲ।
ਜੇ ਮੈਂ ਨੌਕਰੀਆਂ ਦੀ ਲੈਣ ਦੀ ਗੱਲ ਕਰਾਂ ਤੇ ਬੜਾ ਲੰਮਾ ਸਮਾਂ ਲੱਗਦਾ ਹੈ ਕਿ ਅੱਜ ਕੱਲ੍ਹ ਨੌਕਰੀ ਕਿੱਦਾਂ ਦੇ ਰਿਹਾ।
ਬਿਲਕੁਲ।
ਜਿਹੜੇ ਬੰਦੇ ਨੇ ਇੱਕ B A M A degree ਕਰ ਲਈ ਆ, ਉਹਨੇ ਪੜ੍ਹ ਕੇ ਕੀਤੀ ਨਾ, ਉਹਦਾ ਇੱਕ ਟੈਸਟ ਹੋ ਗਿਆ ਤੇ ਟੈਸਟ ਤੋਂ ਬਾਅਦ ਟੈਸਟ ਤੇ ਟੈਸਟ ਲਈ ਜਾਣੇ ਲਈ ਜਾਣੇ, ਫਿਰ ਬਾਅਦ ਜੇ ਪੰਜ ਸੌ ਬੰਦੇ ਨੇ ਇੰਟਰਵਿਊ ਦਿੱਤੀ ਆ ਜਾਂ ਟੈਸਟ ਦਿੱਤੇ ਆ, ਉਹ 'ਚੋਂ ਪੰਜਾਹ ਰੱਖ ਲਏ, ਬਾਕੀ ਸਾਢੇ ਚਾਰ ਸੌ ਸੜਕਾਂ 'ਤੇ ਉਹ ਘਿਰਾਓ ਕਰਦੇ ਫਿਰਦੇ, ਛਿੱਤਰ ਖਾਂਦੇ ਫਿਰਦੇ।
ਬਿਲਕੁਲ। ਹੂੰ। ਬਿਲਕੁਲ ਜੀ।
ਇਹਨਾਂ ਦੇ ਇਹਨਾਂ ਨੂੰ ਜਿਤਾ ਕੇ ਇਹਨਾਂ ਕੋਲੋਂ ਛਿੱਤਰ ਖਾਣੇ, ਇਹ ਵੀ ਬੇਸਮਝ ਵਾਲੀ ਗੱਲ ਹੈ।
ਹੂੰ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਮਤਲਬ ਸਮਝੇ ਫਿਰ ਸੋਚਿਆ ਨਹੀਂ ਜਾ ਸਕਦਾ ਵੀ ਇਹ ਹੋ ਕੀ ਹੈ।
ਬਿਲਕੁਲ ਜੀ।
ਵੀ ਆਪਾਂ ਇੱਕ ਬੰਦੇ ਨੂੰ ਜਿਤਾਇਆ ਤੇ ਉਹਦੇ ਵਾਸਤੇ ਜਿਹੜਾ ਯੰਗ ਵੋਟਰ ਹੈ ਉਹ ਬੜੀ ਆਪਣੀ ਉਮੀਦ ਲੈ ਕੇ ਜਿਤਾਉਂਦਾ ਵੀ ਯਾਰ ਹੁਣ ਕਿਤੇ ਸਾਨੂੰ ਵਧੀਆ ਖੈਰ ਪਊਗੀ, ਕੋਈ ਵੀ ਪਾਰਟੀ ਹੋਵੇ।
ਹੂੰ। ਬਿਲਕੁਲ।
ਪਰ ਜਦੋਂ ਉਹਨਾਂ ਨੂੰ ਨਹੀਂ ਮਿਲਦੀ ਤੇ ਉਹ ਕਿੱਥੇ ਜਾਂਦੇ?
ਸਹੀ ਗੱਲ ਹੈ। ਫਿਰ ਕੁਝ ਨਾ ਕੁਛ।
ਉਹ ਫਿਰ ਜਦ ਜਾਂਦੇ ਆ, ਆਪਣਾ ਹੱਕ ਮੰਗਣ ਜਾਂਦੇ ਆ ਤੇ ਦੇ ਡਾਂਗ ਤੇ ਡਾਂਗ, ਦੇ ਡਾਂਗ ਤੇ ਡਾਂਗ, ਨਜਾਇਜ਼ ਹੀ ਨਾਲੇ ਡਾਂਗਾਂ ਖਾਓ, ਨਾਲੇ ਇਹਨਾਂ ਨੂੰ ਜਿਤਾਓ। ਇਹ ਕਿਤੇ ਭਰੋਸਾ ਨਹੀਂ ਕੀਤਾ ਜਾਂਦਾ।
ਹਾਂ, ਤੁਹਾਡੇ ਕਹਿਣ ਦਾ ਮਤਲਬ ਉਹ ਤੋਂ ਬਿਹਤਰ ਹੈ ਵੀ ਬਾਹਰ ਚੱਲ ਜਾਓ।
ਨਹੀਂ, ਬਾਹਰ ਨਾ ਜਾਓ, ਇੱਥੇ ਕੋਈ ਕੰਮ ਸ਼ੁਰੂ ਕਰ ਲਓ।
ਹੂੰ।
ਤੇ ਮੈਂ ਵੀ ਨਹੀਂ ਨਾ ਕਹਿ ਸਕਦਾ ਕਿ ਸਾਡਾ ਪੰਜਾਬ ਹੈ, ਸਾਡੇ ਬੱਚੇ ਹੈ, ਸਾਡੇ ਭੈਣ ਭਰਾ ਵਾ।
ਹੂੰ। ਹੂੰ।
ਮੈਂ ਆਪਣੇ ਕਈ ਦੋਸਤ ਸੱਜਣ ਦੇਖੇ ਆ ਜਿਹੜੇ ਆਪਣੇ ਬੱਚਿਆਂ ਦੇ ਵਿਯੋਗ 'ਚ ਆਪਣੀ ਜ਼ਿੰਦਗੀ ਛੱਡ ਗਏ।
ਪਰ ਹਮ, ਮਾਸਟਰ ਜੀ, ਇਹਦੇ ਸੰਬੰਧ ਵਿੱਚ ਸਰਕਾਰਾਂ ਨੂੰ ਕੀ ਕਰਨਾ ਚਾਹੀਦਾ ਹੈ?
ਸਰਕਾਰਾਂ ਨੂੰ ਤਾਂ ਇਹੋ ਕਰਨਾ ਚਾਹੀਦਾ ਕਿ ਜਿੱਥੋਂ ਤੱਕ ਵੀ ਹੋ ਸਕੇ ਇਹਨਾਂ ਨੂੰ ਭਾਵੇਂ ਘੱਟ ਪੈਸੇ ਤੇ ਨੌਕਰੀ ਦਿੱਤੀ ਜਾਵੇ। ਹਰ ਇੱਕ ਬੰਦੇ ਨੂੰ, ਹਰ ਇੱਕ ਜਿਹੜਾ ਸਟੂਡੈਂਟ ਵਾ, ਉਹਨੂੰ ਪੜ੍ਹੇ ਲਿਖੇ ਬੱਚੇ ਨੂੰ ਉਹਦੀ ਪੜ੍ਹਾਈ ਦੇ ਮੁਤਾਬਕ, ਉਹਦੀ ਡਿਗਰੀ ਦੇ ਹਿਸਾਬ ਨਾਲ ਉਹਨੂੰ ਨੌਕਰੀ ਮਿਲਣੀ ਚਾਹੀਦੀ, ਜਿਵੇਂ ਬਾਹਰਲੇ ਦੇਸ਼ਾਂ
ਹਾਂ ਬਿਲਕੁਲ।
ਜਾਂ ਕੋਈ ਰੁਜ਼ਗਾਰ ਮਿਲਣਾ ਚਾਹੀਦਾ।
ਬਿਲਕੁਲ।
ਇਹ ਥੋੜ੍ਹੀ ਗੱਲ ਕਿ ਬੱਚੇ ਪੜ੍ਹ ਪੜ੍ਹ ਕੇ ਢੇਰ ਲਗਾਈ ਜਾਂਦੇ ਆ ਤੇ ਮੁੜ ਕੇ ਉਹਨਾਂ ਨੂੰ ਕੋਈ ਜੋਬ ਹੀ ਨਹੀਂ ਦੇਣੀ, ਨੌਕਰੀ ਨਹੀਂ ਦੇਣੀ, ਉਹ ਬਾਹਰ ਭੱਜਣਗੇ ਜਾਂ ਇੱਧਰ ਜਾਣਗੇ ਜਾਂ ਮਾੜੇ ਕੰਮਾਂ 'ਚ ਪੈਣਗੇ, ਨਸ਼ਿਆਂ 'ਚ ਪੈਣਗੇ, ਠੀਕ ਨਹੀਂ, ਜਾਂ ਮਾੜੇ ਕ੍ਰਿਮੀਨਲ ਕੰਮ ਕਰਨਗੇ, ਗੈਂਗਸਟਰ ਬਣਨਗੇ।
ਹੂੰ। ਬਿਲਕੁਲ। ਹੂੰ।
ਇਹ ਤੇ ਫਿਰ ਸਰਕਾਰਾਂ ਦਾ ਹੀ ਰੋਲ ਆ ਨਾ।
ਬਿਲਕੁਲ।
ਨਾ ਜੇ ਉਹਨਾਂ ਨੂੰ ਟਾਈਮ ਨਾਲ ਰੋਟੀ ਦਿੱਤੀ ਜਾਵੇ ਤੇ ਕੋਈ ਬੰਦਾ ਕਿਸੇ ਦੀ ਰੋਟੀ ਨਹੀਂ ਖੋਹੰਦਾ।
ਹੂੰ। ਬਿਲਕੁਲ।
ਉਹ ਉਦੋਂ ਖੋਹੰਦਾ ਜਦੋਂ ਉਹਨੂੰ ਭੁੱਖਾ ਮਰਦਾ।
ਸਹੀ ਗੱਲ ਹੈ।
ਉਹਨੂੰ ਆਪਣੀਆਂ ਉਹਦਾ ਪੇਟ ਰੋਟੀ ਵੀ ਮੰਗਦਾ, ਲੀੜਾ ਕੱਪੜਾ ਵੀ ਮੰਗਦਾ।
ਬਿਲਕੁਲ ਜੀ।
ਉਸ ਕਰਕੇ ਫਿਰ ਉਹਨੂੰ ਕਈ ਵਾਰੀ ਗਲਤ ਕੰਮ ਕਰਨੇ ਪੈਂਦੇ ਆ। ਦੋਸ਼ ਕਿਸੇ ਤੇ ਨਹੀਂ ਦੇ ਸਕਦੇ, ਨਾ ਨਸ਼ਿਆਂ ਵਾਲੇ ਤੇ ਦੇ ਸਕਦੇ ਤੇ ਨਾ ਹੀ ਗੈਂਗਸਟਰਾਂ ਤੇ ਦੇ ਸਕਦੇ, ਨਾ ਹੀ ਜਿਹੜੇ ਕ੍ਰਿਮੀਨਲ ਬੰਦੇ ਉਹਨਾਂ ਤੇ ਦੇ ਸਕਦੇ, ਕਿਸੇ ਤੇ ਕੋਈ ਦੋਸ਼ ਨਹੀਂ।
ਹੂੰ। ਬਿਲਕੁਲ ਜੀ। ਮਾਸਟਰ ਜੀ, ਅਖੀਰ ਤੇ ਫਿਰ ਆਪਾਂ ਉਸੇ ਮੁੱਦੇ ਤੇ ਆ ਰਹੇ ਹਾਂ, ਲੋਕ ਸਭਾ ਚੋਣਾਂ ਦੇ ਸੰਬੰਧ ਵਿੱਚ।
ਹਮ।
ਇਸ ਸੰਬੰਧ ਵਿੱਚ ਆਪਾਂ ਜਨਤਾ ਨੂੰ ਕੀ ਸੁਚੇਤ ਕਰਾਂਗੇ?
ਜਨਤਾ ਨੂੰ ਇਹ ਸੁਚੇਤ ਕਰਾਂਗੇ ਕਿ ਭਾਈ ਵੋਟ ਜਿਹੜੀ ਪਾਉਣੀ ਆ ਸੋਚ ਸਮਝ ਕੇ ਪਾਓ। ਖਾਸ ਕਰਕੇ ਵੋਟ ਤਾਂ ਉਹਨੂੰ ਪਾਉਣੀ ਚਾਹੀਦੀ ਹੈ ਜਿਹੜਾ ਦਲ ਨਹੀਂ ਬਦਲਦਾ। ਉਹ ਅੱਜ ਵੀ ਤੁਹਾਡਾ, ਕੱਲ੍ਹ ਵੀ ਤੁਹਾਡਾ, ਆਉਣ ਵਾਲੇ ਸਮੇਂ 'ਚ ਵੀ ਤੁਹਾਡਾ, ਤੇ ਤੁਹਾਡਾ ਹੀ ਰਵੇ।
ਹੂੰ। ਬਿਲਕੁਲ।
ਉਹਨੂੰ ਵੋਟ ਪਾਓ ਜਿਹਦੇ ਤੇ ਤੁਸੀਂ ਵਿਸ਼ਵਾਸ ਕਰਦੇ ਹੋ, ਜਿਹੜਾ ਤੁਹਾਡੇ ਕੰਮ ਆਉਂਦਾ।
ਹੂੰ। ਠੀਕ ਹੈ ਜੀ ਮਾਸਟਰ ਜੀ। ਹਾਂਜੀ।